20 ਕਰੋੜ ਦੀ ਤਾਂ ਇਨਵੈਸਟਮੈਂਟ ਤੁਹਾਨੂੰ ਮੈਂ ਕਾਗਜ਼ਾਂ 'ਚ ਦਿਖਾ ਦੂੰਗਾ, ਕਾਗਜ਼ ਹੈਗੇ ਜਿਹੜੇ ਮੇਰੇ ਕੋਲ। 40 ਪਿੰਡ ਅਜਿਹੇ ਨੇ ਜਿਨ੍ਹਾਂ ਤੋਂ ਮੇਰੇ ਕੋਲ ਐਫੀਡੇਵਿਟ ਆਏ। ਉਹਦੇ 'ਚ ਕੀ ਹੈ, ਕਿਸੇ ਤੋਂ 12 ਲੱਖ, 15 ਲੱਖ, 17 ਲੱਖ, 22 ਲੱਖ, 25 ਲੱਖ, 30 ਲੱਖ, ਈਵਨ 45 ਲੱਖ ਰੁਪਏ ਤੱਕ ਲਏ ਆ ਪਿੰਡਾਂ 'ਚ। ਇਹ ਹਾਲਾਤ ਨੇ ਜੀ। ਜਦੋਂ ਮੈਂ ਸਾਰੇ ਅੰਕੜੇ ਲਾਏ, 30 ਤੋਂ ਪਿੰਡ ਦੀ ਪੰਚਾਇਤ ਦਾ 5 ਕਰੋੜ ਤੇ 40 ਲੱਖ ਰੁਪਇਆ ਜਿਹੜਾ ਸਰਕਾਰੀ ਗਬਨ ਕੀਤਾ ਹੈ ਬੀਡੀਓ ਦਫ਼ਤਰ 'ਚ, ਸਿੱਧਾ ਸਰਕਾਰ ਦਾ ਪੈਸਾ, ਬੀਡੀਓ ਦਫ਼ਤਰ ਦਾ ਪੈਸਾ, 5 ਕਰੋੜ 40 ਲੱਖ ਰੁਪਇਆ ਇਸ ਬੰਦੇ ਨੇ ਗਬਨ ਕੀਤਾ ਹੈ। ਇਹਨਾਂ ਨੂੰ ਜਦੋਂ 2022 ਦੇ ਵਿੱਚ ਇਹ MLA ਬਣੇ ਔਰ ਨਾਲ ਦੀ ਨਾਲ ਮੰਤਰੀ ਬਣੇ, ਤਕਰੀਬਨ ਕਰੀਬਨ 22 ਲੱਖ ਦੀ ਜਿਹੜੀ ਨਗਦ ਸਕੋਰਪੀਓ ਦਸੰਬਰ ਮਹੀਨਾ 2022 ਚ ਖਰੀਦੀ, ਨਗਦ ਖਰੀਦੀ ਹੈ ਜੀ। ਫਿਰੋਜ਼ਪੁਰ ਵਾਲੀ ਜਿਹੜੀ ਕੋਠੀ ਹੈ, ਉਦੋਂ ਮੰਤਰੀ ਸੀਗੇ ਤੇ 2022 ਦੀ ਹੀ ਮੈਂ ਗੱਲ ਕਰਦਾ, ਜਦੋਂ ਮੰਤਰੀ ਪਦ ਤੋਂ ਲਾਹਿਆ ਗਿਆ, ਉਦੋਂ ਫਿਰੋਜ਼ਪੁਰ ਗਏ ਤੇ ਲੋਕਾਂ ਨੂੰ ਕਹਿੰਦੇ ਜੀ ਕਿਰਾਏ ਦੀ ਕੋਠੀ ਹੈ, ਕਿਰਾਏ ਦੀ ਕੋਠੀ ਹੈ, ਮੇਰੇ ਕੋਲ ਪੈਸੇ ਕਿੱਥੇ ਨੇ ਦੇਣ। 43 ਲੱਖ ਰੁਪਏ ਦੀ ਨਗਦ ਕੋਠੀ ਉਹ ਇਹਨਾਂ ਨੇ ਖਰੀਦੀ। ਉਸੇ ਘਰ ਦੇ ਬਿਲਕੁਲ ਸਾਹਮਣੇ ਇਹਨਾਂ ਦੇ ਜਵਾਈ ਸਾਹਿਬ ਨੇ, ਉਹਨਾਂ ਨੇ ਪਲਾਟ ਤਕਰੀਬਨ ਉਹਨਾਂ ਨੂੰ ਜਿਹੜਾ ਲੈ ਕੇ ਦਿੱਤਾ 32 ਲੱਖ ਦਾ ਨਗਦ ਪਲਾਟ, ਤੇ ਉਹਦੇ ਉੱਪਰ ਦੱਸ ਰਹੇ ਆ ਕਿ ਉਹਨੂੰ ਅਲੀਸ਼ਾਨ ਬੰਗਲਾ ਬਣਾ ਰਹੇ ਆ, ਤਕਰੀਬਨ ਕਰੋੜ ਰੁਪਏ ਉੱਪਰ ਲਾਉਣ ਨੂੰ ਤਿਆਰ ਨੇ, ਲਗਭਗ ਬਣ ਕੇ ਹੋਣ ਨੂੰ ਉਹ ਕੋਠੀ ਤਿਆਰ। ਗੁਰਦੁਆਰਾ ਵਜੀਦਪੁਰ ਰੋਡ 4 ਕਨਾਲ ਜਗ੍ਹਾ, ਉਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਵਾਈ ਸਾਹਿਬ ਦੇ ਨਾਮ ਹੈ, ਔਰ ਜਿਹੜੇ ਸਬੂਤ ਹੈ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। 25 ਤੋਂ 30 ਲੱਖ ਰੁਪਏ ਇਹਨਾਂ ਦੀ ਛੋਟੀ ਬੇਟੀ ਹੈ ਜਿਹੜੀ ਕਿ ਉਹਨੂੰ ਬਾਹਰ ਭੇਜਿਆ ਸੀ, ਉਹਨੂੰ ਅੱਜ ਇੱਥੇ ਹੀ ਹੈ, ਵਾਪਸ ਆ ਚੁੱਕੀ ਹੈ, ਪਰ 25 ਤੋਂ 30 ਲੱਖ ਰੁਪਏ ਲਗਾ ਕੇ ਬਾਹਰ ਭੇਜਿਆ ਗਿਆ। ਇਹ ਤੁਸੀਂ ਉਹਨਾਂ ਤੋਂ ਸਵਾਲ ਕਰ ਸਕਦੇ ਹੋ, ਪੈਸਾ ਕਿੱਥੋਂ ਆਇਆ?
ਜੀ, ਇਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਇਹ ਜਿੰਨੇ ਵੀ ਇਲਜ਼ਾਮ ਨੇ, ਇਹ ਇਕੱਲੇ ਹਵਾ 'ਚ ਨੇ ਜਾਂ ਫਿਰ ਇਹਨਾਂ ਦੇ ਕੋਈ ਸਬੂਤ ਹੈਗੇ ਆਪਣੇ ਕੋਲੇ?
ਆਹ ਸਬੂਤ ਹੈ ਜੀ, ਮੈਂ ਤੁਹਾਨੂੰ ਸਬੂਤ ਪਹਿਲਾਂ ਦਿਖਾ ਦਿਆਂ। ਇਹਨਾਂ ਦੇ ਵਾਈਫ ਨੇ ਚਰਨਜੀਤ ਕੌਰ, ਕਰੀਬਨ 1.5 ਤੋਂ 1.75 ਕਰੋੜ ਰੁਪਏ ਦੀ ਇੱਕ ਪ੍ਰਾਪਰਟੀ ਲਈ ਹੈ, ਉਹ ਇਹਨਾਂ ਦੇ ਪਤਨੀ ਦੇ ਨਾਮ ਹੈ। ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਉਣ। ਆਹ ਸਾਰਾ ਵੇਰਵਾ ਹੈ ਜੀ ਉਹਦਾ। ਚਰਨਜੀਤ ਕੌਰ, ਪਤਨੀ ਫੌਜਾ ਸਿੰਘ ਤੇ ਪੁੱਤਰ ਕਰਤਾਰ ਸਿੰਘ। ਇਹ ਜਿਹੜੀ ਜਗ੍ਹਾ ਹੈ, ਇਹ ਕਰੀਬਨ 5 ਕਨਾਲ ਤੇ 2 ਮਰਲੇ ਥਾਂ 8/1/2024 ਨੂੰ ਇਹ ਪ੍ਰਾਪਰਟੀ ਜਿਹੜੀ ਹੈ 102 ਮਰਲੇ ਦੇ ਆਸ-ਪਾਸ ਪ੍ਰਾਪਰਟੀ ਇਹ ਹੈਗੀ ਹੈ। 1,70,000 ਨੂੰ ਸੌਦਾ ਹੋਇਆ ਸੀਗਾ। ਪੰਚਾਇਤੀ ਜਿਹੜੀਆਂ ਚੋਣਾਂ, ਇਹਨਾਂ ਤੋਂ ਪਹਿਲਾਂ ਇਹਨਾਂ ਦਾ ਸੌਦਾ ਹੋਇਆ ਸੀ। ਉਸ ਤੋਂ ਬਾਅਦ ਜਦੋਂ ਪੰਚਾਇਤੀ ਚੋਣਾਂ ਹੋਈਆਂ ਤੇ ਨਾਲ ਦੀ ਨਾਲ ਉਹ ਪੈਸਾ ਇਹਨਾਂ ਨੂੰ ਦੇਤਾ ਗਿਆ।
ਇਹ ਪੰਚਾਇਤੀ ਚੋਣਾਂ ਤੋਂ ਬਾਅਦ ਪੈਸਾ ਗਿਆ?
ਪੈਸਾ ਪੰਚਾਇਤੀ ਚੋਣਾਂ ਤੋਂ ਬਾਅਦ ਗਿਆ, ਉਦੋਂ ਹੀ ਰਜਿਸਟਰੀ ਹੋਈ ਤੇ ਉਦੋਂ ਹੀ ਆ ਇੰਤਕਾਲ ਚੜ੍ਹਿਆ। ਲੈ ਫੌਜਾ ਸਿੰਘ, ਹੁਣ ਤੂੰ ਭੱਜ ਕਿੱਥੇ ਭੱਜਦਾ? ਤੂੰ ਇਹ ਗੱਲ ਕਹਿਣਾ ਸ਼ਰਮਾ ਮੈਨੂੰ ਬਦਨਾਮ ਕਰਦਾ, ਸ਼ਰਮਾ ਮੈਨੂੰ ਮਾੜਾ ਕਹਿੰਦਾ, ਮਾੜਾ ਬੋਲਦਾ, ਤਾਂ ਮੈਂ ਤੈਨੂੰ ਤੱਥਾਂ ਦੇ ਆਧਾਰ ਨਾਲ ਬੋਲਦਾ, ਕੋਈ ਇਦਾਂ ਨਹੀਂ ਬੋਲਦਾ।
ਫਿਰੋਜ਼ਪੁਰ ਦੇ MLA ਦੇ ਉੱਪਰ 50 ਕਰੋੜ ਦੇ ਕਥਿਤ ਇਲਜ਼ਾਮ ਘਪਲੇ ਦੇ, ਕੋਠੀਆਂ, ਕਾਰਾਂ, ਬੰਗਲੇ ਤੇ ਮਹਿੰਗੇ ਐਸ਼ੋ ਆਰਾਮ ਵਾਲੀ ਜ਼ਿੰਦਗੀ। ਇਸ ਤੇ ਅੱਜ ਵੱਡੇ ਖੁਲਾਸੇ ਕਰਨ ਜਾ ਰਹੇ ਨੇ ਉਹਨਾਂ ਦੇ ਹੀ ਹਲਕੇ ਦਾ ਇੱਕ ਵਿਅਕਤੀ ਜਿਸ ਦਾ ਨਾਮ ਹੈ ਦੀਪਕ ਸ਼ਰਮਾ। ਦੀਪਕ ਜੀ, ਕਥਿਤ ਤੌਰ ਤੇ ਤੁਸੀਂ ਕਿਹਾ ਵੀ 50 ਕੁ ਕਰੋੜ ਰੁਪਈਆ ਤੇ ਨਾਲੇ ਕਿਹਾ ਵੀ ਮਹਿੰਗੀਆਂ ਕਾਰਾਂ, ਬੰਗਲੇ, ਇਹ ਠੀਕ ਆ?
ਬਿਲਕੁਲ ਸਹੀ ਹੈ ਜੀ। 50 ਕਰੋੜ ਤਾਂ ਮੈਂ ਘੱਟ ਦੱਸ ਰਿਹਾ। 50 ਕਰੋੜ ਉਹ ਅਮਾਉਂਟ ਹੈ ਜਿਹੜੀ ਕਿ ਪਬਲਿਕ ਦੇ ਵਿੱਚ ਲੋਕਾਂ ਨੂੰ ਪਤਾ ਹੈ ਕਿ 50 ਕਰੋੜ ਦੀ ਠੱਗੀ ਮਾਰੀ ਹੈ ਔਰ ਕਿਵੇਂ ਮਾਰੀ ਹੈ, ਅੱਜ ਮੈਂ ਸਾਫ਼ ਦੱਸ ਦਿਆਂ ਤੁਹਾਨੂੰ।
ਜਦੋਂ ਇਹ ਗੁਰੂ ਹਰਸਹਾਇ ਆਇਆ ਸੀ, ਇਲੈਕਸ਼ਨ ਲੜਨਾ ਸੀ ਇਹਨੇ, ਉਦੋਂ ਇਹਦੇ ਕੋਲ ਸੈਂਟਰੋ ਕਾਰ ਸੀ, ਕਿਰਾਇਆ ਵੀ ਮਹੀਨੇ ਦਾ ਨਹੀਂ ਦੇ ਪਾ ਰਿਹਾ ਸੀ, ਇਦਾਂ ਦੇ ਹਾਲਾਤ ਸੀ ਇਹਦੇ। ਤਾਂ ਜਿਹੜਾ ਬੰਦਾ ਸੈਂਟਰ 'ਚ ਘੁੰਮਦਾ ਫਿਰਦਾ ਹੋਵੇ ਤੇ ਕਹਿੰਦਾ ਮੇਰੇ ਕੋਲ ਦੋ ਸ਼ਰਟਾਂ ਤੇ ਦੋ ਪੈਂਟਾਂ ਨੇ, ਮੇਰੇ ਕੋਲ ਹੋਰ ਕੁਝ ਨਹੀਂ ਹੈਗਾ, ਇਕੱਲੇ ਮੈਨੂੰ ਜਿਹੜੀ ਪੈਨਸ਼ਨ ਆ ਰਹੀ ਹੈ ਸਿਰਫ ਉਸੇ ਨਾਲ ਮੈਂ ਗੁਜ਼ਾਰਾ ਕਰ ਰਿਹਾ, ਪਰਿਵਾਰ ਵੀ ਸੰਭਾਲਣਾ, ਗੁਜ਼ਾਰਾ ਵੀ ਕਰਨਾ। ਉਦੋਂ ਤੇਰੇ ਕੋਲ ਕੱਲੀਆਂ ਦੋ ਪੈਂਟਾਂ ਤੇ ਦੋ ਸ਼ਰਟਾਂ ਸੀ, ਤੇ ਜੋ ਅੱਜ ਤੂੰ ਤਾਮਝਾਮ ਬਣਾਈ ਬੈਠਾ ਹੈ, ਉਹ ਕਿਵੇਂ ਬਣਾਈ ਬੈਠਾ ਹੈ? ਕਿੱਥੇ ਕਿੱਥੇ ਤੋਂ ਪ੍ਰਾਪਰਟੀ ਬਣਾਈ, ਕਿਹੜੀ ਕਿਹੜੀ ਤੂੰ ਜਾਇਦਾਦ ਬਣਾਈ, ਉਹ ਕਿੱਥੇ ਕਿੱਥੇ ਤੋਂ ਬੰਗਲੇ ਬਣਾ ਰਿਹਾ, ਆਨੰਦ ਨਿਵਾਸ ਬਣਾਇਆ, ਗੱਡੀਆਂ ਕਾਰਾਂ ਲਈਆਂ, ਜ਼ਮੀਨ ਜਾਇਦਾਦ ਬਣਾਈ। ਉਹ ਵੀ ਵੇਰਵੇ ਦੇ ਨਾਲ ਤੁਹਾਨੂੰ ਮੈਂ ਦੱਸਾਂਗਾ ਕਿ 50 ਕਰੋੜ ਕਿਵੇਂ ਆਇਆ ਔਰ ਕਿੱਥੇ ਕਿੱਥੇ ਬੰਦੇ ਨੇ ਇਨਵੈਸਟਮੈਂਟ ਕੀਤੀ ਹੈ। ਲਗਭਗ 20 ਕਰੋੜ ਦੀ ਤਾਂ ਇਨਵੈਸਟਮੈਂਟ ਤੁਹਾਨੂੰ ਮੈਂ ਕਾਗਜ਼ਾਂ 'ਚ ਦਿਖਾ ਦੂੰਗਾ, ਕਾਗਜ਼ ਹੈਗੇ ਜਿਹੜੇ ਮੇਰੇ ਕੋਲ।
ਜ਼ਰੂਰ ਸਾਂਝੀ ਕਰੋ ਵੀ ਨਾਲ।
ਬਿਲਕੁਲ ਰਿਕਾਰਡ ਦੇ ਨਾਲ। ਪਹਿਲਾਂ ਮੈਂ ਗੱਲ ਕਰਦਾ ਵੀ ਪੈਸਾ ਬਣਿਆ ਕਿਵੇਂ। ਜਦੋਂ ਇਹ ਮੰਤਰੀ ਸੀ, ਕਣਕ ਚੋਰ ਦਾ ਮੁੱਦਾ ਉੱਠਿਆ ਕਿ ਕਣਕ ਚੋਰ ਫੌਜਾ, ਕਣਕ ਚੋਰ। ਕਣਕ ਚੋਰੀ ਦੇ ਮਸਲੇ ਦੇ ਵਿੱਚ ਇਹਨੇ ਪਹਿਲਾਂ ਉਹ ਜਿਹੜੀ ਸਰਕਾਰੀ ਕਣਕ ਹੈ ਉਹਦਾ ਗਬਨ ਕੀਤਾ ਸੀ। ਕਰੀਬਨ ਕਰੀਬਨ 10 ਤੋਂ 12 ਕਰੋੜ ਰੁਪਏ ਇਹਨੇ ਉਹ ਸਰਕਾਰੀ ਗਬਨ ਕੀਤਾ ਜਿਹੜੀ ਕਣਕ ਘਟਾਲਾ ਸਾਹਮਣੇ ਆਇਆ। ਨੰਬਰ 2 ਤੇ ਪਿੱਛੇ ਜਿਹੜੀ ਪੰਚਾਇਤੀ ਚੋਣਾਂ ਹੋ ਕੇ ਹਟੀਆਂ, ਜਿਵੇਂ ਪਿੱਛੇ ਤੁਸੀਂ ਦੇਖਿਆ ਕਿ ਜਸ਼ਨ ਦਾ ਕਿੰਨਾ ਮਸਲਾ ਬਣਿਆ ਕਿ ਜਸ਼ਨ ਜਿਹੜਾ ਆਪਣਾ ਵਰਕਰ ਸੀ, ਨਾਲ ਰਹਿੰਦਾ ਸੀ ਹਮੇਸ਼ਾ, ਇਹਨਾਂ ਦੀ ਗੱਡੀ ਦੇ ਵਿੱਚ ਰਹਿਣਾ, ਆਉਣਾ ਜਾਣਾ ਸਾਰਾ ਕੁਝ, ਉਹ ਵਿਚਾਰੇ ਨਾਲ ਇੰਨਾ ਮਾੜਾ ਹੋਇਆ ਕਿ ਇਸ ਵਿਧਾਇਕ faujasinghsarari ਨੇ ਇਹ ਨਾ ਸੋਚਿਆ ਕਿ ਕਿਸੇ ਦੇ ਘਰ ਦਾ ਚਿਰਾਗ ਹੈ, ਕਿਸੇ ਦੇ ਦਿਲ ਦਾ ਟੁਕੜਾ ਹੈ। ਇਹ ਬੰਦੇ ਨੂੰ ਇੰਨਾ ਮਜਬੂਰ ਕੀਤਾ, ਇੰਨਾ ਜਲੀਲ ਕੀਤਾ ਕਿ ਇਹ ਬੰਦੇ ਨੇ ਸੁਸਾਈਡ ਕਰ ਲਿਆ, ਆਪਣੇ ਆਪ ਨੂੰ ਗੋਲੀ ਮਾਰ ਲਈ। ਉਸ ਤੋਂ ਬਾਅਦ ਲਗਾਤਾਰ ਲੋਕ ਸਾਹਮਣੇ ਆਏ, ਪਿੰਡਾਂ ਦੇ ਵਿੱਚ ਕਿੰਨੇ ਜਸ਼ਨ ਨੇ ਜਿਹੜੇ ਸਾਹਮਣੇ ਆਏ, ਉਹਨਾਂ ਨੇ ਸਾਹਮਣੇ ਗੱਲ ਕੀਤੀ ਕਿ ਸ਼ਰਮਾ ਜੀ ਸਾਡੇ ਨਾਲ ਵੀ ਇਹੀ ਹਾਲਾਤ ਹੋ ਰਹੇ ਹੈ, ਤੁਹਾਨੂੰ ਅਸੀਂ ਜੋ ਕੁਝ ਕਹਿਣਾ ਪਿਆ, ਕੈਮਰੇ ਅੱਗੇ ਆਉਣਾ ਪਿਆ, ਐਫੀਡੇਵਿਟ ਲੈਣੇ ਪਏ, ਤੁਸੀਂ ਸਾਡੇ ਜਿਹੜੇ ਸਵਾਲ ਕਰੋ ਤੇ ਸਾਨੂੰ ਇਨਸਾਫ ਦਿਵਾਓ, ਅਸੀਂ ਪਤਾ ਨਹੀਂ ਪੈਸੇ ਕਿਵੇਂ ਦਿੱਤੇ ਹੈ। ਹੁਣ ਮੈਂ ਗੱਲ ਕਰਦਾ ਕਰੀਬਨ 40 ਪਿੰਡ ਅਜਿਹੇ ਨੇ ਜਿਨ੍ਹਾਂ ਤੋਂ ਮੇਰੇ ਕੋਲ ਐਫੀਡੇਵਿਟ ਆਏ। ਉਹਦੇ 'ਚ ਕੀ ਹੈ, ਕਿਸੇ ਤੋਂ 12 ਲੱਖ, 15 ਲੱਖ, 17 ਲੱਖ, 22 ਲੱਖ, 25 ਲੱਖ, 30 ਲੱਖ, ਈਵਨ 45 ਲੱਖ ਰੁਪਏ ਤੱਕ ਲਏ ਆ ਪਿੰਡਾਂ 'ਚ। ਇਹ ਹਾਲਾਤ ਨੇ ਜੀ। ਜਦੋਂ ਮੈਂ ਸਾਰੇ ਅੰਕੜੇ ਲਾਏ, 30 ਤੋਂ 32 ਲੱਖ ਤੱਕ ਇਕੱਲਾ ਪਿੰਡ ਦੀ ਪੰਚਾਇਤ ਦਾ, 5 ਕਰੋੜ ਤੇ 40 ਲੱਖ ਰੁਪਇਆ ਜਿਹੜਾ ਸਰਕਾਰੀ ਗਬਨ ਕੀਤਾ BDO ਦਫ਼ਤਰ 'ਚ। ਬਾਕੀ ਤਾਂ ਸਾਰਾ ਛੁਪ ਜਾਏਗਾ। ਜਿਵੇਂ ਧਰਮਸੋਧ ਦੀ ਆਪਾਂ ਗੱਲ ਕਰਦੇ ਆ, ਰਗੜਿਆ ਨਾ ਆਖਰਕਾਰ ਜਦੋਂ ਜਾਂਚ ਹੋਈ ਸਾਰਾ ਸਾਹਮਣੇ ਆਇਆ, ਉਸੇ ਤਰੀਕੇ ਨਾਲ ਇਹ ਵੀ ਨਸ਼ਰ ਹੋਊਗਾ, ਸਰਕਾਰੀ ਨਹੀਂ ਬਚ ਸਕਦਾ ਇਹ। ਸਿੱਧਾ ਸਰਕਾਰ ਦਾ ਪੈਸਾ, BDO ਦਫ਼ਤਰ ਦਾ ਪੈਸਾ, 5 ਕਰੋੜ 40 ਲੱਖ ਰੁਪਇਆ ਇਸ ਬੰਦੇ ਨੇ ਗਬਨ ਕੀਤਾ। ਜਿਹੜੇ ਬਲਾਕ ਸੰਮਤੀ ਦੇ ਵਿੱਚ ਕੋਈ ਕਾਰਗੁਜ਼ਾਰੀ ਹੁੰਦੀ ਹੈ, ਉੱਥੇ ਜਿਹੜਾ ਕੋਈ ਪੈਸਾ ਆਉਂਦਾ ਜਾਂ ਉੱਥੇ ਕੋਈ ਫੰਡ ਆਉਂਦਾ, ਉਹ ਕਿਸ ਤਰੀਕੇ ਇਸਤੇਮਾਲ ਕਰਨਾ ਹੈ, ਉਹਦੇ ਵਿੱਚ ਵੀ ਹਲੇ ਵੀ ਕੋਰਟ ਦੇ ਵਿੱਚ ਰਿਟਾਂ ਇਹਦੇ ਖਿਲਾਫ ਪਈਆਂ ਹੋਈਆਂ, ਉਹਦੇ ਵਿੱਚ ਵੀ ਸਾਰਾ ਸਾਹਮਣੇ ਆ ਜਾਏਗਾ ਵੀ ਕਿਸ ਕਿਸ ਤਰੀਕੇ ਇਹ ਬੰਦੇ ਨੇ ਉੱਥੇ ਗਬਨ ਕੀਤਾ।
ਦੀਪਕ ਜੀ, ਇਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਕਿ ਬਲਾਕ ਦੇ ਵਿੱਚ ਜਾਂ 50 ਕਰੋੜ ਦੂਜਾ, ਇਹ ਜਿੰਨੇ ਵੀ ਇਲਜ਼ਾਮ ਨੇ ਇਹ ਇਕੱਲੇ ਹਵਾ 'ਚ ਨੇ ਜਾਂ ਫਿਰ ਇਹਨਾਂ ਦੇ ਕੋਈ ਸਬੂਤ ਹੈਗੇ ਆਪਣੇ ਕੋਲੇ?
ਆਹ ਸਬੂਤ ਹੈ ਜੀ, ਮੈਂ ਤੁਹਾਨੂੰ ਸਬੂਤ ਪਹਿਲਾਂ ਦਿਖਾ ਦਿਆਂ। ਇਹਨਾਂ ਦੇ ਵਾਈਫ ਨੇ ਚਰਨਜੀਤ ਕੌਰ, ਇਹ ਜ਼ਮੀਨ ਮੈਂ ਦੱਸ ਦਿਆਂ, ਦਸੰਬਰ 2000 ਜਿਵੇਂ ਸਰਕਾਰ ਬਣਦੀ ਹੈ, ਸਰਕਾਰ ਬਣਨ ਤੋਂ ਬਾਅਦ ਪਹਿਲਾਂ ਤਾਂ ਇਹਨਾਂ ਨੇ ਗੱਡੀਆਂ ਕਾਰਾਂ ਜੋ ਲਈਆਂ, ਪਹਿਲਾਂ ਮੈਂ ਉਹ ਦੱਸ ਦਿਆਂ ਤੁਹਾਨੂੰ। ਤਾਂ ਮੈਂ ਸ਼ੁਰੂ ਕਰਦਾ ਇਹਨਾਂ ਨੂੰ, ਜਦੋਂ 2022 ਦੇ ਵਿੱਚ ਇਹ MLA ਬਣੇ ਔਰ ਨਾਲ ਦੀ ਨਾਲ ਮੰਤਰੀ ਬਣੇ, ਤਾਂ ਕਰੀਬਨ ਕਰੀਬਨ 22 ਲੱਖ ਦੀ ਜਿਹੜੀ ਨਗਦ ਸਕੋਰਪੀਓ ਦਸੰਬਰ ਮਹੀਨਾ 2022 ਚ ਖਰੀਦੀ, ਨਗਦ ਖਰੀਦੀ ਹੈ ਜੀ। ਫਿਰੋਜ਼ਪੁਰ ਵਾਲੀ ਜਿਹੜੀ ਕੋਠੀ ਹੈ, ਉਦੋਂ ਮੰਤਰੀ ਸੀਗੇ ਤੇ 2022 ਦੀ ਹੀ ਮੈਂ ਗੱਲ ਕਰਦਾ, ਜਦੋਂ ਮੰਤਰੀ ਪਦ ਤੋਂ ਲਾਹਿਆ ਗਾ, ਉਦੋਂ ਫਿਰੋਜ਼ਪੁਰ ਗਏ ਤਾਂ ਲੋਕਾਂ ਨੂੰ ਕਹਿੰਦੇ ਜੀ ਕਿਰਾਏ ਦੀ ਕੋਠੀ ਹੈ, ਕਿਰਾਏ ਦੀ ਕੋਠੀ ਹੈ, ਮੇਰੇ ਕੋਲ ਪੈਸੇ ਕਿੱਥੇ ਨੇ ਦੇਣ ਨੂੰ। 43 ਲੱਖ ਰੁਪਏ ਦੀ ਨਗਦ ਕੋਠੀ ਉਹ ਇਹਨਾਂ ਨੇ ਖਰੀਦੀ। ਉਸੇ ਘਰ ਦੇ ਬਿਲਕੁਲ ਸਾਹਮਣੇ ਇਹਨਾਂ ਦੇ ਜਵਾਈ ਸਾਹਿਬ ਨੇ, ਉਹਨਾਂ ਨੇ ਪਲਾਟ ਕਰੀਬਨ ਉਹਨਾਂ ਨੂੰ ਜਿਹੜਾ ਲੈ ਕੇ ਦਿੱਤਾ 32 ਲੱਖ ਦਾ ਨਗਦ ਪਲਾਟ, ਤੇ ਉਹਦੇ ਉੱਪਰ ਦੱਸ ਰਹੇ ਆ ਕਿ ਉਹਨੂੰ ਅਲੀਸ਼ਾਨ ਬੰਗਲਾ ਬਣਾ ਰਹੇ ਆ, ਕਰੀਬਨ ਕਰੋੜ ਰੁਪਏ ਉੱਪਰ ਲਾਉਣ ਨੂੰ ਤਿਆਰ ਨੇ, ਲਗਭਗ ਬਣ ਕੇ ਹੋਣ ਨੂੰ ਉਹ ਕੋਠੀ ਤਿਆਰ ਹੈ। ਗੁਰਦੁਆਰਾ ਵਜੀਦਪੁਰ ਰੋਡ 4 ਕਨਾਲ ਜਗ੍ਹਾ, ਉਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਵਾਈ ਸਾਹਿਬ ਦੇ ਨਾਮ ਹੈ, ਔਰ ਜਿਹੜੇ ਸਬੂਤ ਹੈ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। 25 ਤੋਂ 30 ਲੱਖ ਰੁਪਏ ਇਹਨਾਂ ਦੀ ਛੋਟੀ ਬੇਟੀ ਹੈ ਜਿਹੜੀ ਕਿ ਉਹਨੂੰ ਬਾਹਰ ਭੇਜਿਆ ਸੀ, ਉਹਨੂੰ ਅੱਜ ਇੱਥੇ ਹੀ ਹੈ, ਵਾਪਸ ਆ ਚੁੱਕੀ ਹੈ, ਪਰ 25 ਤੋਂ 30 ਲੱਖ ਰੁਪਏ ਲਗਾ ਕੇ ਬਾਹਰ ਭੇਜਿਆ ਗਿਆ। ਇਹ ਤੁਸੀਂ ਉਹਨਾਂ ਤੋਂ ਸਵਾਲ ਕਰ ਸਕਦੇ, ਪੈਸਾ ਕਿੱਥੋਂ ਆਇਆ? ਹੁਣ 5 ਲੱਖ, ਕਰੀਬਨ 5.5 ਤੋਂ 8 ਕਰੋੜ ਰੁਪਏ ਦਾ ਜਿਹੜਾ ਇਹਨਾਂ ਨੇ ਪਲਾਂਟ ਲਗਾਇਆ, ਦੱਸਿਆ ਜਾ ਰਿਹਾ ਕਿ 8 ਕਰੋੜ ਤੋਂ ਵੀ ਪਲੱਸ ਰੁਪਇਆ ਜਿਹੜਾ ਇਸ ਪਲਾਂਟ ਦੇ ਉੱਪਰ ਲੱਗਿਆ ਅਨੰਦਪੁਰ ਸਾਹਿਬ ਵਿਖੇ। ਇਹ ਜਿਹੜਾ ਪਲਾਂਟ ਲਗਾਇਆ, ਹੋਰ ਜਿਹੜੇ ਨਵੇਂ ਕਰਿੰਦੇ ਹੁੰਦੇ ਆ, ਨਵੇਂ ਨਵੇਂ ਲੋਕ ਆਉਂਦੇ ਆ, ਉਹਨਾਂ ਦੇ ਨਾਮ ਤੇ ਲਿਆ। ਇੱਕ ਇਹਨਾਂ ਨੇ ਆਪਣੇ ਕਰਿੰਦਿਆਂ ਦੇ ਨਾਮ ਤੇ 4.5 ਕਿੱਲੇ ਜ਼ਮੀਨ, ਉਹ ਕਰੀਬਨ 7.5 ਕਰੋੜ ਦੀ ਉਹ। ਤਾਂ ਤੁਹਾਨੂੰ ਦੱਸਦੇ ਆ, 8 ਕਰੋੜ ਦਾ ਕ੍ਰੈਸ਼ਰ ਪਲਾਂਟ, 7.5 ਕਰੋੜ ਦੀ 4.5 ਕਨਾਲ ਥਾਂ, ਨਾਲ ਜਿਹੜੀ 22 ਲੱਖ ਦੀ ਇਹਨਾਂ ਨੇ ਸਕੋਰਪੀਓ, ਇਹਨਾਂ ਦੇ ਜਵਾਈ ਸਾਹਿਬ ਨੇ ਜਿਹੜਾ ਇਹਨਾਂ ਦੇ ਘਰ ਦੇ ਸਾਹਮਣੇ ਮਕਾਨ ਬਣਾਇਆ, ਇੱਕ ਆਨੰਦ ਨਿਵਾਸ ਜਿਹੜੀ ਕਿ ਉਹ 40-42 ਲੱਖ ਦੀ ਜਗ੍ਹਾ ਲਈ ਸੀ ਔਰ ਉਹਦੇ ਉੱਪਰ ਕੰਸਟਰਕਸ਼ਨ ਕਰਾ ਕੇ ਕਰੀਬਨ ਕਰੋੜ ਦੇ ਆਸ-ਪਾਸ ਉਹ। ਹੁਣ ਇਹੀ ਇਕੱਲੇ ਸਾਰੇ ਅੰਕੜੇ ਲਾ ਲਈਏ ਤਾਂ 20 ਕਰੋੜ ਦੇ ਆਸ-ਪਾਸ ਨੂੰ ਛੂੰਹਦੇ ਆ। ਹੁਣ ਜਿਹੜੀ ਮੈਂ ਸਬੂਤ ਦੇ ਹਿਸਾਬ ਨਾਲ ਗੱਲ ਕਰਨਾ ਚਾਹੁੰਦਾ, ਕਰੀਬਨ 1.5 ਤੋਂ 1.75 ਕਰੋੜ ਰੁਪਏ ਦੀ ਇੱਕ ਪ੍ਰਾਪਰਟੀ ਲਈ ਹੈ, ਉਹ ਇਹਨਾਂ ਦੇ ਪਤਨੀ ਦੇ ਨਾਮ ਹੈ। ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਉਣ। ਆਹ ਸਾਰਾ ਵੇਰਵਾ ਹੈ ਜੀ ਉਹਦਾ। ਚਰਨਜੀਤ ਕੌਰ ਪਤਨੀ ਫੌਜਾ ਸਿੰਘ ਤੇ ਪੁੱਤਰ ਕਰਤਾਰ ਸਿੰਘ, ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਹੈ, ਇਹ ਕਰੀਬਨ 5 ਕਨਾਲ ਤੇ 2 ਮਰਲੇ ਥਾਂ 8/1/2024 ਨੂੰ ਵੱਲੋਂ ਮਹਿਲ ਸਿੰਘ ਪੁੱਤਰ ਬਹਾਲ ਸਿੰਘ ਪੁੱਤਰ ਤੇਜਾ ਸਿੰਘ, ਇਹਨਾਂ ਵੱਲੋਂ ਜਿਹੜਾ ਇਹ ਪ੍ਰਾਪਰਟੀ ਜਿਹੜੀ ਹੈ ਵੇਚੀ ਗਈ ਸੀ ਔਰ ਇਹ ਇੰਤਕਾਲ ਦੀ ਕਾਪੀ ਜਿਹੜਾ ਇੰਤਕਾਲ ਹੁਣ ਚੜ੍ਹਿਆ। ਇਹ ਪ੍ਰਾਪਰਟੀ ਜਿਹੜੀ ਹੈ 102 ਮਰਲੇ ਦੇ ਆਸ-ਪਾਸ ਪ੍ਰਾਪਰਟੀ ਇਹ ਹੈਗੀ ਹੈ। 1,70,000 ਨੂੰ ਸੌਦਾ ਹੋਇਆ ਸੀਗਾ। ਪੰਚਾਇਤੀ ਜਿਹੜੀਆਂ ਚੋਣਾਂ, ਇਹਨਾਂ ਤੋਂ ਪਹਿਲਾਂ ਇਹਨਾਂ ਦਾ ਸੌਦਾ ਹੋਇਆ ਸੀ। ਉਸ ਤੋਂ ਬਾਅਦ ਜਦੋਂ ਪੰਚਾਇਤੀ ਚੋਣਾਂ ਹੋਈਆਂ ਤੇ ਨਾਲ ਦੀ ਨਾਲ ਉਹ ਪੈਸਾ ਇਹਨਾਂ ਨੂੰ ਦੇ ਦਿੱਤਾ ਗਿਆ।
ਇਹ ਪੰਚਾਇਤੀ ਚੋਣਾਂ ਤੋਂ ਬਾਅਦ ਪੈਸਾ ਗਿਆ?
ਪੈਸਾ ਪੰਚਾਇਤੀ ਚੋਣਾਂ ਤੋਂ ਬਾਅਦ ਗਿਆ, ਉਦੋਂ ਹੀ ਰਜਿਸਟਰੀ ਹੋਈ ਤੇ ਉਦੋਂ ਹੀ ਆ ਇੰਤਕਾਲ ਚੜ੍ਹਿਆ।
ਹੁਣ ਗੱਲ ਆਉਂਦੀ ਹੈ ਕਿ ਇਹ ਸਾਰਾ ਜੋ ਹਿਸਾਬ ਕਿਤਾਬ ਬਣਿਆ ਜਾਂ ਕੀਤਾ, ਬੜੀ ਸ਼ਰਮ ਵਾਲੀ ਗੱਲ ਹੈ। ਆਪਦੇ ਆਪ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਕਿੱਦਾਂ ਦੇ ਵਿਧਾਇਕ ਆਪਾਂ ਚੁਣ ਰਹੇ ਹਾਂ, ਕਿੱਦਾਂ ਦੇ ਵਿਧਾਇਕਾਂ ਨੂੰ ਮੂਹਰੇ ਲਾ ਰਹੇ ਹਾਂ। ਇਸ ਕਰਕੇ ਕਿ ਤੁਸੀਂ ਲੋਕਾਂ ਨੂੰ ਲੁੱਟੋ ਤੇ ਕੁੱਟੋ। ਜਿਵੇਂ ਜਸ਼ਨ ਨਾਲ ਵਾਕਿਆ ਹੋਇਆ, ਸਾਫ਼ ਤੇ ਸਪਸ਼ਟ ਪੇਰੈਂਟਸ ਦਾ ਕਹਿਣਾ ਹੈ ਕਿ ਸਾਡਾ ਪੁੱਤ ਸਰਪੰਚੀ ਲੜਨਾ ਚਾਹੁੰਦਾ ਸੀ, ਪਰ ਇਹ ਬੰਦੇ ਨੇ ਸਾਡੇ ਤੋਂ 25 ਲੱਖ ਰੁਪਏ ਮੰਗੇ ਤੇ ਕਹਿੰਦਾ ਸਿੱਧਾ ਸਰਪੰਚ ਬਣਾ ਦਿਆਂਗੇ। ਸਾਫ਼ ਨਾਮ ਲੈ ਰਹੇ MLA ਦਾ ਤੇ ਉਹਦੇ ਪੀਏ ਬਚਿੱਤਰ ਸਿੰਘ ਲਾਡੀ ਦਾ, ਜਿਹਦੇ 'ਚ 10.5 ਲੱਖ ਰੁਪਈਆ ਨਗਦ ਜਾ ਚੁੱਕਿਆ ਹੈ, ਜਿਹਦਾ ਦੋਸ਼ੀ ਫੌਜਾ ਸਿੰਘ ਇਹ ਕਹਿ ਰਿਹਾ ਵੀ ਕਰਨ ਨਿੱਝਰ ਹੈ, ਉਹਨੇ ਪੈਸੇ ਲਏ। ਮੈਂ ਫਿਰ ਇੱਕ ਗੱਲ ਦੱਸ ਦਿਆਂ ਕਿ ਕਦੇ ਵੀ ਵਿਧਾਇਕ, ਕੋਈ ਮੰਤਰੀ, ਕੋਈ ਐਮਪੀ ਸਿੱਧਾ ਪੈਸੇ ਨਹੀਂ ਲੈਂਦਾ, ਉਹ ਕਰਿੰਦਿਆਂ ਤੋਂ ਲੈਂਦਾ। ਇਹ ਸਮਝਦਾਰੀ ਬੱਚਾ ਬੱਚਾ ਜਾਣਦਾ ਵੀ ਆਪ ਸਿੱਧਾ ਨਹੀਂ ਕਰਦੇ, ਇਹ ਥੱਲੇ ਕਰਿੰਦੇ ਕਰਦੇ ਆ। ਹੁਣ ਗੱਲ ਇਹ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਕੌਣ ਦੋਸ਼ੀ ਹੈ ਕੌਣ ਨਹੀਂ, ਪਰ ਗੱਲ ਇਹ ਸਾਬਤ ਹੁੰਦੀ ਹੈ ਕਿ ਚਾਹੇ ਤੂੰ ਕਰਿੰਦਿਆਂ ਤੋਂ ਕਰਾਇਆ, ਚਾਹੇ ਜਿਵੇਂ ਵੀ ਕਰਾਇਆ, ਕ੍ਰਿਮੀਨਲ ਤਾਂ ਤੂੰ ਆਪ ਹੈ ਨਾ, ਕਿ ਜਿਹੜਾ ਤੂੰ ਆਪ ਲੋਕਾਂ ਤੋਂ ਮੰਗਦਾ ਹੈ, ਬੰਦੇ ਭੇਜ ਭੇਜ ਕੇ ਵੀ ਹਾਂ ਜਾਓ, ਡਰਾਓ, ਧਮਕਾਓ ਤੇ ਲੈ ਆਓ। ਐਦਾਂ ਕਿੱਦਾਂ ਕਿਹੜੇ ਕਿਹੜੇ ਲੋਕਾਂ ਤੋਂ ਕਿਵੇਂ ਕਿਵੇਂ ਪੈਸੇ ਲਏ, ਮੇਰੇ ਕੋਲ ਇੱਕ ਇੱਕ ਚੀਜ਼ ਦਾ ਸਬੂਤ ਹੈ, ਪੂਰਾ ਆਧਾਰ ਦੇ ਨਾਲ ਵਿਦ ਪ੍ਰੂਫ ਮੈਂ ਗੱਲ ਕਰ ਰਿਹਾ। 20 ਕਰੋੜ ਦੀ ਆਸ-ਪਾਸ ਤੁਹਾਨੂੰ ਮੈਂ ਚੀਜ਼ ਗਿਣਾ ਚੁੱਕਿਆ ਜੋ ਇਹਨਾਂ ਨੇ ਹੁਣ ਤੱਕ ਬਣਾਈ ਹੈ। ਕੋਈ ਇਹ ਹਵਾ 'ਚ ਗੱਲਾਂ ਨਹੀਂ ਹੈ, ਆ ਤੁਹਾਨੂੰ ਆ ਪੂਰਾ ਸਬੂਤ ਦਿਖਾ ਰਿਹਾ। ਐਦਾਂ ਹੀ ਜਿਹੜੇ ਹੋਰ ਸਬੂਤ ਤੁਹਾਨੂੰ ਚਾਹੀਦੇ ਮੈਂ ਉਹ ਵੀ ਦੇ ਦਿਆਂਗਾ। ਕਾਰ ਕਿੱਥੋਂ ਖਰੀਦੀ ਉਹ ਸਬੂਤ ਦਿਆਂਗਾ, ਕਿੰਨਾ ਤੋਂ ਇਹਨਾਂ ਨੇ ਜਿਹੜੀ ਕੋਠੀ ਲਈ ਹੈ 43 ਲੱਖ ਦੀ ਉਹ ਗਿਣਾ ਦਿਆਂਗਾ, 32 ਲੱਖ ਦਾ ਸਾਹਮਣੇ ਪਲਾਟ ਲਿਆ ਉਹ ਗਿਣਾ ਦਿਆਂਗਾ, ਇਹਨਾਂ ਨੇ ਆਪਣੇ ਜਵਾਈ ਵਾਸਤੇ ਉੱਥੇ ਕੋਠੀ ਬਣਾਉਣੀ ਆਲੀਸ਼ਾਨ ਬੰਗਲਾ ਬਣਾਉਣਾ ਉਹ ਵੀ ਮੈਂ ਸਾਹਮਣੇ ਲਿਆ ਦਿਆਂਗਾ। ਉਹ ਸਾਹਮਣੇ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ ਔਰ ਉਹਨਾਂ ਦਾ ਸਾਰਾ ਰਿਕਾਰਡ ਕਢਾ ਸਕਦੇ ਹੋ। ਇੱਕ ਜਮਾਬੰਦੀ ਮੈਂ ਤੁਹਾਨੂੰ ਕਢਾਤੀ ਹੈ। ਇਸੇ ਤਰੀਕੇ ਇੱਕ ਹੋਰ ਇਹਨਾਂ ਨੇ ਪਲਾਟ ਲਿਆ, ਇੱਕ ਸਤੀ ਵਾਲੇ ਚੌਕ 'ਚ ਪਿੰਡ ਹੈ ਕੋਈ, ਉੱਥੇ 2.5 ਕਿੱਲੇ ਜ਼ਮੀਨ ਖਰੀਦੀ ਹੈ। ਇੱਕ ਉੱਥੇ ਤੁਹਾਨੂੰ ਮੈਂ ਦੱਸ ਦਿਆਂ ਵਜੀਦਪੁਰ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦੇ ਨਾਲ ਇਹਨਾਂ ਨੇ ਜ਼ਮੀਨ ਖਰੀਦੀ ਹੈ ਕਰੀਬਨ 4 ਕਨਾਲ ਜਗ੍ਹਾ। ਉਹ 4 ਕਨਾਲ ਜਗ੍ਹਾ ਜਿਹੜੀ ਹੈ ਉਹਦਾ ਅਸੀਂ ਰਿਕਾਰਡ ਕਢਾ ਰਹੇ ਹਾਂ, ਉਹ ਵੀ ਅਸੀਂ ਪਬਲਿਕ ਦੇ ਵਿੱਚ ਨਸ਼ਰ ਕਰਾਂਗੇ। ਕਰੀਬਨ 2 ਕਰੋੜ ਦੇ ਆਸ-ਪਾਸ ਦਾ ਉਹ ਪਲਾਟ ਹੈਗਾ। ਇਹ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਇਹਨਾਂ ਦੀ ਪਤਨੀ ਦੇ ਨਾਮ ਦੀ ਪ੍ਰਾਪਰਟੀ, ਜਿਹੜੀ ਕਿ ਕਰੀਬਨ 5 ਕਨਾਲ ਤੇ 2 ਮਰਲੇ ਆ, ਕਰੀਬਨ 102 ਮਰਲੇ, ਉੱਥੇ ਪੈਟਰੋਲ ਪੰਪ ਲਗਾਉਣ ਵਾਸਤੇ ਉਹ ਜਗ੍ਹਾ ਜਿਹੜੀ ਉੱਥੇ ਨੀਹਾਂ ਭਰੀਆਂ ਜਾ ਰਹੀਆਂ। ਉਹ ਵੀ ਟਰਾਲੀਆਂ ਜਿਹੜੀਆਂ ਮਿੱਟੀ ਉੱਥੇ ਪਈ ਹੈ, 150 ਟਰਾਲੀ ਦੇ ਆਸ-ਪਾਸ ਮਿੱਟੀ ਪਈ ਹੈ, ਉਹ ਵੀ ਵੰਗਾਰ 'ਚ ਪਈ ਹੈ। ਜਿਹੜੇ ਟਰਾਲੀ 'ਚ ਸੱਟਦੇ ਉਹਨਾਂ ਨੂੰ ਪੁੱਛਿਆ ਭਾਈ ਤੁਹਾਨੂੰ ਪੈਸਾ ਮਿਲਦਾ, ਕੌਣ ਪੈਸਾ ਦੇ ਰਿਹਾ, ਉਹ ਤੁਹਾਨੂੰ ਸਾਹਮਣੇ ਸਮਝ ਆ ਜਾਏਗਾ ਵੀ ਇਹ ਮਿੱਟੀ ਪਾਉਣ ਵਾਲਾ ਵਿਅਕਤੀ ਕੌਣ ਹੈ। ਇਸ ਕਰਕੇ ਦੋਸਤੋ ਇਹਨਾਂ ਦੇ ਕਰਿੰਦੇ ਮੇਰੇ ਤੇ ਸਵਾਲੀਆ ਨਿਸ਼ਾਨ ਚੱਕਦੇ ਐ। ਮੈਂ ਤੁਹਾਨੂੰ ਜੋ ਕੁਝ ਦੱਸਿਆ ਸਬੂਤਾਂ ਦੇ ਆਧਾਰ ਤੇ ਤੇ ਵਿਦ ਕਾਗਜ਼ ਦੱਸਿਆ, ਵਿਦ ਡਾਕੂਮੈਂਟ ਦੱਸਿਆ। ਲੈ ਫੌਜਾ ਸਿਓ, ਹੁਣ ਤੂੰ ਭੱਜ ਕਿੱਥੇ ਭੱਜਦਾ? ਤੂੰ ਇਹ ਗੱਲ ਕਹਿਣਾ ਸ਼ਰਮਾ ਮੈਨੂੰ ਬਦਨਾਮ ਕਰਦਾ, ਸ਼ਰਮਾ ਮੈਨੂੰ ਮਾੜਾ ਕਹਿੰਦਾ, ਮਾੜਾ ਬੋਲਦਾ, ਤਾਂ ਮੈਂ ਤੈਨੂੰ ਤੱਥਾਂ ਦੇ ਆਧਾਰ ਨਾਲ ਬੋਲਦਾ, ਕੋਈ ਇਦਾਂ ਨਹੀਂ ਬੋਲਦਾ। ਤੂੰ ਉਸ ਘਰ ਦਾ ਪੁੱਤ ਖਾਇਆ, ਤੂੰ ਉਸ ਘਰ ਦੇ ਨੌਜਵਾਨ ਵੀਰ ਨੂੰ ਦੇਖ ਕਿਵੇਂ ਉਸ ਘਰ ਨੂੰ ਉਜਾੜ ਕੇ ਰੱਖਤਾ, ਮਾਂ ਦੀ ਕੁੱਖ ਨੂੰ ਉਜਾੜ ਕੇ ਰੱਖਤਾ। ਤੈਨੂੰ ਮੈਂ ਇਹ ਵੀ ਵਿਸ਼ਵਾਸ ਦਵਾ ਦਿਆਂ ਚਾਹੁੰਦਾ, ਇੱਕ ਗੱਲ ਯਾਦ ਰੱਖੀਂ ਤੂੰ, ਜਦ ਤੱਕ ਤੈਨੂੰ ਜੇਲ੍ਹ ਦੇ ਪਿੱਛੇ ਨਾ ਪਹੁੰਚਾਇਆ, ਉਦ ਤੱਕ ਦੀਪਕ ਸ਼ਰਮਾ ਚੈਨ ਦਾ ਸਾਹ ਨਹੀਂ ਲਊਗਾ। ਚਾਹੇ ਮੈਨੂੰ ਗੋਲੀ ਨਾਲ ਮਰਾ ਦੀਂ ਤੇ ਚਾਹੇ ਤੂੰ ਮੇਰੇ ਉੱਪਰ ਜੋ ਮਰਜ਼ੀ ਕੰਮ ਕਰਾ ਦੀਂ, ਮਰ ਸਕਦਾ, ਮਿਟ ਸਕਦਾ, ਪਰ ਪਿੱਛੇ ਨਹੀਂ ਹਟ ਸਕਦਾ। ਤੈਨੂੰ ਮੈਂ ਜੇਲ੍ਹ ਦੇ ਪਿੱਛੇ ਸੱਟ ਕੇ ਰਹਾਂਗਾ।
ਦੀਪਕ ਜੀ, ਇੱਕ ਸਵਾਲ ਇਹਦੇ ਚੋਂ ਖੜਾ ਹੁੰਦਾ ਤੁਹਾਡੀਆਂ ਹੀ ਗੱਲਾਂ ਚੋਂ। ਇਹ ਜਿਹੜੀਆਂ ਪ੍ਰਾਪਰਟੀਆਂ ਤੁਸੀਂ ਗਿਣਾਈਆਂ, ਹੋ ਸਕਦਾ ਹੈ ਫੌਜਾ ਸਿੰਘ ਕੋਲੇ ਪਹਿਲਾਂ ਹੀ ਪ੍ਰਾਪਰਟੀਆਂ ਹੋਣ, ਹੋ ਸਕਦਾ ਉਹਨਾਂ ਦੀ ਇਨਕਮ ਸੋਰਸ ਇੰਨੇ ਹੋਣ ਜਿਹਦੇ ਕਾਰਨ ਉਹਨਾਂ ਨੇ ਖਰੀਦੀਆਂ ਹੋਣ, ਜਾਂ ਉਹਨਾਂ ਦਾ ਜਿਹੜਾ ਜਵਾਈ ਦਾ ਨਾਮ ਤੁਸੀਂ ਲੈ ਰਹੇ ਹੋ, ਹੋ ਸਕਦਾ ਉਹਨਾਂ ਦਾ ਕੋਈ ਬਿਜ਼ਨਸ ਹੋਵੇ ਜਿਹਦੇ ਨਾਲ ਇਹ ਪ੍ਰਾਪਰਟੀਆਂ ਖਰੀਦੀਆਂ ਗਈਆਂ ਹੋਣ।
ਜਿਹੜੇ ਇਹਨਾਂ ਦੇ ਜਵਾਈ ਸਾਹਿਬ ਹੈ, ਕੁੱਲ ਉਹਨਾਂ ਦੀ ਉਮਰ ਕਿੰਨੀ ਹੈ? ਹਮ ਉਮਰ ਨੇ, ਆਪਣੀ ਏਜ ਦੇ ਨੇ। ਸੈਲਰੀ ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਵੀ ਲਾਉਣ ਤੱਕ ਕਰੋੜ ਰੁਪਈਆ ਨਹੀਂ ਬਣਦਾ, ਤੇ ਫਿਰ ਇਹ ਪ੍ਰਾਪਰਟੀ ਤਾਂ 2 ਕਰੋੜ ਦੀ, ਜਿਹੜਾ ਇਕੱਲਾ ਇੱਕ ਪਲਾਟ ਲਿਆ ਇਹਨਾਂ ਨੇ, ਜਿਹੜਾ ਮਕਾਨ ਬਣਾਉਣ ਵਾਸਤੇ ਇਹਨੂੰ ਲੈ ਕੇ ਦਿੱਤਾ, ਉਹਨੂੰ ਹੀ ਇਕੱਲਾ ਤੁਸੀਂ ਲੈ ਲਓ ਇੱਕ 1.5 ਕਰੋੜ ਰੁਪਈਆ ਤੇ ਉਹੀ ਬਣਾ ਕੇ ਦਿਖਾ ਦਿਓ ਕਿਵੇਂ ਬਣਦਾ। ਫਿਰ ਗੱਡੀ ਵੀ ਲੈ ਲਈ, ਆਨੰਦ ਨਿਵਾਸ ਵੀ ਬਣਾ ਲਿਆ, ਪ੍ਰਾਪਰਟੀ ਜਾਇਦਾਦ ਵੀ ਨਾਲ। ਮੈਂ 20 ਕਰੋੜ ਦੀ ਕਹਿ ਰਿਹਾ। ਜਦੋਂ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਸਟੇਟਮੈਂਟ ਦੇਣੀ ਹੁੰਦੀ ਹੈ, ਜਦੋਂ ਇਲੈਕਸ਼ਨ ਲੜਦੇ ਆ, ਤਾਂ ਟੋਟਲ ਸਟੇਟਮੈਂਟ 'ਚ ਕਿੰਨੀ ਅਮਾਉਂਟ ਦਿਖਾਈ ਹੈ? ਉੱਥੇ ਦਿਖਾਈ ਹੈ ਜੀ।
ਹੈ ਤੁਹਾਡੇ ਕੋਲ ਇਹਦੀ?
ਹਾਂ ਹੈ, ਉਹਦੀ ਮੇਰੇ ਕੋਲ ਕਾਪੀ ਹੈ। ਕਰੀਬਨ 2 ਤੋਂ 2.5 ਕਰੋੜ ਰੁਪਈਆ ਜ਼ਮੀਨ ਦੇ ਸਮੇਤ, ਕਿ ਜਿਹਦੇ 'ਚ ਦੱਸਦੇ ਆ ਕਿ 4-5 ਕਿੱਲੇ ਜ਼ਮੀਨ ਹੈ, ਬਠਿੰਡੇ ਵਾਲਾ ਘਰ ਹੈ, ਇੱਕ ਸੈਂਟਰੋ ਕਾਰ ਹੈ, ਇੱਕ ਜਿਹੜਾ ਪਿੰਡ ਵਾਲਾ ਘਰ ਹੈ। ਸਾਰੀ ਅਮਾਉਂਟ ਇਕੱਠੀ ਕਰਨ ਤੋਂ ਬਾਅਦ ਵੀ 2.5 ਕਰੋੜ ਨਹੀਂ ਟੱਪਦਾ, ਜਿੰਨਾ ਸੋਨਾ ਚਾਂਦੀ ਸਭ ਕੁਝ ਮਿਲਾ ਕੇ। ਤੇ ਜਿਹੜਾ 2-2.5 ਕਰੋੜ ਰੁਪਏ ਦੀ ਤਾਂ ਇਹਨੇ ਤੁਹਾਨੂੰ ਮੈਂ ਦੋ ਚੀਜ਼ਾਂ ਹੀ ਗਿਣਾਤੀਆਂ, ਇਹਨਾਂ ਦੇ ਦੋਨਾਂ ਦੇ ਘਰ ਹੀ ਗਿਣਾਤੇ ਨੇ ਕਿ ਜਿਹੜੇ ਬਣਾਏ ਆ। ਤਾਂ ਪਹਿਲਾਂ ਇਹ ਸਵਾਲੀਆ ਨਿਸ਼ਾਨ ਇਹ ਹੈ ਕਿ ਫਿਰੋਜ਼ਪੁਰ ਜਿਹੜੀ ਕੋਠੀ ਹੈ ਉਹ ਤੁਸੀਂ ਕਿਵੇਂ ਲਈ? ਜਿਹੜੇ ਤੁਹਾਡੇ ਕੋਠੀ ਦੇ ਸਾਹਮਣੇ ਘਰ ਤੁਹਾਡੇ ਜਵਾਈ ਸਾਹਿਬ ਨੂੰ ਜਿਹੜਾ ਤੁਸੀਂ ਲੈ ਕੇ ਦਿੱਤਾ, ਉਹ ਕਿਵੇਂ ਬਣ ਗਿਆ? ਫਿਰ ਜਿਹੜੀ ਚਰਨਜੀਤ ਕੌਰ ਇਹਨਾਂ ਦੇ ਵਾਈਫ ਦੇ ਨਾਮ ਜਿਹੜਾ ਤੁਹਾਨੂੰ ਅੱਜ ਜ਼ਮੀਨ ਦਿਖਾਈ ਹੈ, ਇਹ ਇਹਨਾਂ ਨੇ 102 ਮਰਲੇ ਕਿਵੇਂ ਲੈ ਲਈ? ਆਨੰਦ ਨਿਵਾਸ ਕਰੀਬਨ ਕਰੀਬਨ ਮੈਂ ਪਲਾਟ ਦੇ ਸਮੇਤ ਕਰੋੜ ਰੁਪਏ ਦਾ, ਉਹ ਤੁਸੀਂ ਕਿਵੇਂ ਬਣਾ ਲਿਆ? ਜਿਹੜੀ ਆ ਸਾਰੀਆਂ ਚੀਜ਼ਾਂ, ਜੋ ਛੋਟੀ ਛੋਟੀ ਚੀਜ਼ ਵੀ ਮੈਂ ਗੱਲ ਕਰਦਾ ਜੋ ਨੇੜੇ ਤੇੜੇ ਦੀਆਂ ਨੇ, ਸਾਰੀ ਅਮਾਉਂਟ ਬਣਦੀ ਹੈ 20 ਕਰੋੜ ਰੁਪਏ, ਜਿਹੜੀ ਕਿ ਤੁਸੀਂ ਲਾ ਚੁੱਕੇ ਹੋ, ਦਿਖਦੀ ਪਈ ਹੈ ਵੀ ਤੁਸੀਂ ਇੱਥੇ ਇਨਵੈਸਟਮੈਂਟ ਕੀਤੀ ਹੈ। 30 ਕਰੋੜ ਰੁਪਏ ਰਹਿ ਗਿਆ। ਉਹ ਰਾਜਸਥਾਨ ਇਹਨਾਂ ਨੇ ਜ਼ਮੀਨ ਲਈ ਤੇ ਬਠਿੰਡੇ ਜ਼ਮੀਨ ਲਈ। ਔਰ ਨਾਲ ਹੀ ਇਹਨਾਂ ਨੇ ਇੱਕ ਫਾਰਮ ਹਾਊਸ ਲਿਆ ਚੰਡੀਗੜ੍ਹ, ਜਿਹਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਕਾਗਜ਼ਾਂ ਦੇ ਸਮੇਤ, ਸਬੂਤ ਦੇ ਸਮੇਤ ਉਹ ਵੀ ਨਸ਼ਰ ਕਰਾਂਗਾ ਵੀ ਇਹ ਕਰਦੇ ਕੀ ਪਏ ਆ।
ਇਹ ਸਾਰੀਆਂ ਚੀਜ਼ਾਂ ਤੁਹਾਡੇ ਕੋਲੇ, ਜਿਵੇਂ ਤੁਸੀਂ ਕਹੀ ਆ ਵੀ ਬਾਹਰਲੀ ਸਟੇਟ ਦੇ ਵਿੱਚ ਜ਼ਮੀਨ ਲਈ 30 ਕਰੋੜ ਦਾ ਸਾਰਾ ਪਾਸੇ ਲਾਇਆ, ਉਹ ਸਾਰੇ ਸਬੂਤ ਹੈਗੇ ਆ?
ਉਹ ਕਢਾ ਰਹੇ ਆ, ਪੂਰੇ ਸਬੂਤ ਇਕੱਠੇ ਕਰ ਰਹੇ ਆ ਸਾਰੀ ਕਲੈਕਟਿਵ ਆ ਰਹੇ ਹੋ।
ਦੇਖੋ, ਅੱਜ ਕੱਲ੍ਹ ਮਾਣਹਾਨੀ ਵਾਲਾ ਵੀ ਬੜਾ ਚੱਲਦਾ ਹੀ, ਇਹ ਨਾ ਹੋਵੇ ਕਿ ਫੌਜਾ, ਮੈਨੂੰ ਲੱਗਦਾ ਮੈਂ ਪਿੱਛੇ ਜੇ ਸੁਣਿਆ ਸੀ ਕਹਿੰਦੇ ਵੀ ਮਾਣਹਾਨੀ ਹੋਣੀ ਚਾਹੀਦੀ ਆ।
ਫੌਜਾ ਸਿੰਘ ਇੱਕ ਨਾ ਪੱਤਰਕਾਰ ਪੁੱਛਦਾ, ਉਹ ਪੱਤਰਕਾਰ ਵੀ ਵਿਚਾਰੇ ਕਿਹੜੇ ਨੇ, ਮੇਰੇ ਹਿਸਾਬ ਨਾਲ ਜ਼ਿਆਦਾ ਚੈਨਲ ਨਾ ਸੁਣਨ ਵਾਲੇ ਪੱਤਰਕਾਰ ਨੇ।
ਹਾਂ, ਸਵਾਲ ਪੱਤਰਕਾਰ ਦਾ ਸੀ।
ਉਹ ਜਾਂਦੇ ਆ ਉਹਨਾਂ ਕੋਲ ਤੇ ਉਹ ਸਵਾਲ ਆਪ ਹੀ ਸਵਾਲ ਤੇ ਆਪ ਹੀ ਜਵਾਬ। ਹੁਣ ਗੱਲ ਉਹਨਾਂ ਨੇ ਪੁੱਛੀ ਮਾਨਹਾਨੀ ਦੀ, ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਕਿਹਾ ਵੀ ਮੇਰੇ ਕੋਲ ਪੈਸੇ ਹੈ ਨਹੀਂ ਮਾਨਹਾਨੀ ਕਰਨ ਨੂੰ, ਬੜਾ ਔਖਾ ਹੈ ਮੈਨੂੰ ਆਉਣਾ ਜਾਣਾ, ਮਾਨਹਾਨੀ ਤਾਂ ਨਹੀਂ ਮੈਂ ਕਰ ਰਿਹਾ, ਜੇ ਮੇਰੇ ਕੋਲ ਪੈਸਾ ਹੁੰਦਾ ਤੇ ਮੈਂ ਲਾ ਦਿੰਦਾ। ਤਾਂ ਫੌਜਾ ਸਿਉਂ ਲੈ ਤੈਨੂੰ ਅੱਜ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜੇਕਰ ਤਾਂ ਮੈਂ ਹੈਗਾ ਗਲਤ, ਜੇ ਤੈਨੂੰ ਲੱਗਦਾ ਵੀ ਦੀਪਕ ਸ਼ਰਮਾ ਫਾਲਤੂ ਗੱਲ ਕਰ ਰਿਹਾ ਜਾਂ ਮੇਰੇ ਤੇ ਆਰੋਪ ਲਾ ਰਿਹਾ ਬਿਨਾਂ ਆਧਾਰ ਦੇ, ਸਬੂਤ ਤੈਨੂੰ ਦੇਤੇ ਹੈ, CBI ਦੀ ਇਨਕੁਆਇਰੀ ਤੇਰੇ ਤੇ ਮੈਂ ਕਰਾ ਰਿਹਾ। ਦੂਸਰੀ ਗੱਲ ਇਹ ਤੈਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿਹੜਾ ਤੂੰ ਕਹਿੰਦਾ ਮੇਰੇ ਕੋਲ ਪੈਸਾ ਹੈ ਨਹੀਂ ਮਾਨਹਾਨੀ ਕਰਨ ਨੂੰ, ਪੰਜਾਬ ਦਾ ਛੱਡ ਤੂੰ ਪੂਰੇ ਦੇਸ਼ ਦੁਨੀਆ ਦਾ ਜਿੰਨਾ ਮਹਿੰਗਾ ਵਕੀਲ ਹੈ ਤੂੰ ਉਹ ਕਰ ਲਾ, ਜਿਹੜੀ ਤੂੰ ਕੋਰਟ ਕਹੇਗਾ ਤੂੰ ਉੱਥੇ ਫਾਈਲ ਕਰ ਲਾ, ਜਿੰਨਾ ਤੇਰਾ ਖਰਚਾ ਆਏਗਾ ਗੱਡੀ ਦਾ ਆਉਣ ਜਾਣ ਦਾ, ਕਾਗਜ਼ਾਂ ਦਾ, ਪੱਤਰ ਦਾ, ਜੋ ਵੀ ਕੋਈ ਖਰਚਾ ਆਉਂਦਾ, ਸਾਰੇ ਖਰਚੇ ਮੈਂ ਤੈਨੂੰ ਦਿਆਂਗਾ। ਮੇਰੇ ਵੱਲੋਂ ਅੱਜ ਫੌਜਾ ਸਿੰਘ ਨੂੰ ਕਹਿ ਦਿਓ ਤੈਨੂੰ 10 ਲੱਖ, 20 ਲੱਖ, 50 ਲੱਖ ਜੋ ਤੈਨੂੰ ਚਾਹੀਦਾ ਮੈਂ ਤੈਨੂੰ ਨਗਦ ਲਿਆ ਕੇ ਦੇ ਦਿੰਦਾ, ਮੈਂ ਜਿੱਥੋਂ ਮਰਜ਼ੀ ਲਿਆ ਕੇ ਦਿਆਂ, ਤੇ ਤੂੰ ਮੇਰੇ ਤੇ ਜੋ ਕਰਨਾ ਮਾਨਹਾਨੀ ਪਾਉਣੀ ਆ, ਕੇਸ ਪਾਉਣਾ, ਲੈ ਤੂੰ ਪਾ ਦੇ। ਜੇ ਮੈਂ ਗਲਤ ਹੋਇਆ ਤੇ ਮੈਂ ਸਜ਼ਾ ਦਾ ਭਾਗੀ ਹਾਂ, ਮੈਂ ਜੇਲ੍ਹਾਂ ਭੋਗ ਕੇ ਆਉਂਗਾ, ਤੇ ਜੇ ਇਹ ਗਲਤ ਹੋਇਆ ਉੱਥੇ ਚੁਣੌਤੀ ਕੋਰਟ ਦੇ ਵਿੱਚ ਇਹਨੂੰ ਦਿਆਂਗਾ ਔਰ ਕੋਰਟ ਦੇ ਵਿੱਚ ਇਹਨੂੰ ਸਾਬਤ ਕਰਾਂਗਾ ਕਿ ਜੋ ਗੱਲਾਂ ਕਹੀਆਂ ਇਹ ਮਾਨਹਾਨੀ ਹੈ ਕਿ ਵਾਕਈ ਇਹ ਬੰਦਾ ਆਰੋਪੀ ਹੈ, ਇਹ ਬੰਦਾ ਕ੍ਰਿਮੀਨਲ ਹੈ। ਸਾਰਾ ਕੁਝ ਛੁਪਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਨਾ ਫੜਿਆ ਜਾਵਾਂ, ਪਰ ਹੁਣ ਜਿੰਨੇ ਜਸ਼ਨ ਨੇ ਜਿਨ੍ਹਾਂ ਨਾਲ ਤਸ਼ੱਦਦ ਢਾਈ ਜਾ ਰਹੀ ਹੈ ਉਹ ਸਾਰੇ ਬਾਹਰ ਆ ਰਹੇ ਹੈ, ਸਬੂਤਾਂ ਦੇ ਨਾਲ ਬਾਹਰ ਆ ਰਹੇ ਹੈ, ਹਰ ਗੱਲ ਜਿਹੜੀ ਨਸ਼ਰ ਕਰਨ ਨੂੰ ਤਿਆਰ ਨੇ। ਆ ਜਿਹੜੀਆਂ ਸਬੂਤ ਮੇਰੇ ਕੋਲ ਇਹ ਆਏ ਨੇ, ਇਹ ਵੀ ਇੱਦਾਂ ਨਹੀਂ ਆਏ। ਇਹ ਕਹਿੰਦੇ ਨੇ ਜੀ ਤੁਹਾਨੂੰ ਸਾਹਮਣੇ ਬੰਦੇ ਬਿਠਾ ਕੇ ਇਹ ਗੱਲ ਕਹਾਵਾਂਗੇ ਵੀ ਇੰਨੇ ਇੰਨੇ ਦੀ ਪ੍ਰਾਪਰਟੀ ਲਈ ਹੈ। ਹੁਣ ਕਾਗਜ਼ਾਂ ਦੇ ਵਿੱਚ ਹੈ, ਕੋਈ ਮੈਂ ਬਾਹਰੋਂ ਤਾਂ ਕਾਗਜ਼ ਬਣਾ ਕੇ ਨਹੀਂ ਲਿਆ, ਤੁਸੀਂ ਜਾ ਕੇ ਜਮ੍ਹਾਂਬੰਦੀ ਕਢਾ ਲਓ ਵੀ ਗਲਤ ਹੈ ਕਿ ਸਹੀ ਹੈ। ਤੁਸੀਂ ਸਾਰਾ ਕੁਝ ਛੱਡ ਦਿਓ, ਮੈਂ ਕਹਿੰਦਾ 20 ਕਰੋੜ ਮੈਂ ਕਹਿ ਰਿਹਾ ਲਾਇਆ, ਉਹ ਛੱਡ ਦਿਓ। ਮੇਨ ਚੀਜ਼ ਹੀ ਆ ਜੋ ਇਹਨਾਂ ਦੀ ਪਤਨੀ ਹੈ ਉਹਨਾਂ ਦੇ ਨਾਮ ਦੀ ਪ੍ਰਾਪਰਟੀ ਜਿਹੜੀ ਕਰੀਬਨ 2 ਕਰੋੜ ਦੇ ਆਸ-ਪਾਸ ਦੀ ਲਈ ਗਈ, ਉਹ ਕਿੱਥੋਂ ਆਈ? ਸਿਰਫ ਇੰਨਾ ਹੀ ਜਵਾਬ ਦੇ ਦਿਓ ਕਿ 2 ਕਰੋੜ ਰੁਪਏ ਤੁਸੀਂ ਹੁਣ ਤੱਕ ਕਮਾਇਆ ਕਿੱਥੋਂ? ਕਿੱਥੋਂ ਆਇਆ?
ਤੁਹਾਡੇ ਕੋਲੇ ਤੁਸੀਂ ਕਿਹਾ ਵੀ ਤੁਹਾਡੇ ਕੋਲੇ ਸਰਪੰਚਾਂ ਵੱਲੋਂ ਐਫੀਡੇਵਿਟ ਦਿੱਤੇ ਗਏ ਨੇ ਕਾਫੀ ਵੱਲੋਂ, ਕਿੰਨੇ ਕੁ ਸਰਪੰਚ ਨੇ ਔਰ 40 ਸਰਪੰਚ।
ਹਾਂ ਬਿਲਕੁਲ, 40 ਸਰਪੰਚ, 40 ਸਰਪੰਚ ਤਕਰੀਬਨ 150 ਦੇ ਆਸ-ਪਾਸ।
ਟੋਟਲ ਕਿੰਨੀਆਂ ਪੰਚਾਇਤਾਂ ਨੇ? ਔਰ 40 ਤੁਹਾਡੇ ਕੋਲ ਐਫੀਡੇਵਿਟ ਨੇ, ਉਹ ਇਹੀ ਨੇ ਵੀ ਸਾਡੇ ਤੋਂ ਪੈਸੇ ਲੈ ਗਏ।
150 ਹਾਂ, ਸਾਡੇ ਤੋਂ ਪੈਸੇ ਲਏ ਗਏ। ਉਹ ਸਰਪੰਚ ਸਾਫ਼ ਕਹਿਣਾ ਹੈ, ਕੋਈ ਕਹਿੰਦਾ ਮੇਰੇ ਤੋਂ 15 ਲੱਖ ਲਿਆ, ਕੋਈ ਕਹਿੰਦਾ ਮੇਰੇ ਤੋਂ 30 ਲੱਖ ਲਿਆ, ਕੋਈ ਕਹਿੰਦਾ 35 ਲੱਖ। ਉਹਦੇ ਵਿੱਚ ਇੱਕ ਬੰਦਾ ਇਹੋ ਵੀ ਹੈ ਜਿਹਦੇ ਤੋਂ 45 ਲੱਖ ਲਿਆ।
ਇਹ ਸਾਰੇ ਕੈਮਰੇ ਤੇ ਆਉਣ ਲਈ ਰੈਡੀ ਨੇ, ਮਤਲਬ ਜਿਵੇਂ ਤੁਸੀਂ ਦੱਸਿਆ ਸੀ ਆਫ ਰਿਕਾਰਡ, ਮਤਲਬ ਖੁਲਾਸਾ ਅਗਰ ਇਹ ਭਗਵੰਤ ਸਿੰਘ ਮਾਨ ਜਾਂ ਉੱਪਰ ਤੱਕ ਗੱਲ ਜਾਣੀ ਹੋਵੇ ਤਾਂ ਕੀ ਉਹ ਦੱਸਣ ਲਈ ਤਿਆਰ ਹੋਣਗੇ?
ਮੈਂ ਲਿਆਉਂਗਾ ਰੈਡੀ। ਹੁਣ ਸਾਰੇ ਸਰਪੰਚ ਜਾਣਗੇ ਜੀ, ਜਿੰਨੇ ਸਰਪੰਚ ਨੇ 40 ਦੇ 40 ਸਰਪੰਚ ਨਾਲ ਜਾਣਗੇ, ਸਬੂਤਾਂ ਸਮੇਤ ਜਾਣਗੇ।
ਸਬੂਤਾਂ ਸਮੇਤ
ਮੇਰੇ ਕੋਲ ਸਬੂਤ ਨੇ, ਜਿਵੇਂ ਆਹ ਦਿਖਾ ਰਿਹਾ, ਮੇਰੇ ਕੋਲ ਸਬੂਤ ਨੇ, ਮੈਂ ਨਾਲ ਲੈ ਕੇ ਚੱਲਾਂਗਾ ਜਿੱਥੇ ਮਰਜ਼ੀ ਬੁਲਾਉਣ।
ਉਹਨਾਂ ਦੇ ਸਬੂਤ ਤੁਹਾਡੇ ਕੋਲ ਪਏ ਆ।
ਔਰ ਇੱਕ ਗੱਲ ਹੋਰ ਹੈ, ਮੈਂ CBI ਦੀ ਇਨਕੁਆਇਰੀ ਬਿਠਾਉਣਾ ਚਾਹੁੰਦਾ ਇਹਨਾਂ ਤੇ, ਔਰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ, ਪਾਰਟੀ ਤੱਕ ਪਹੁੰਚਾਉਣਾ ਚਾਹੁੰਦਾ, ਔਰ ਇਹ ਵੀ ਗੱਲ ਦੱਸ ਦੇਣਾ ਚਾਹੁੰਦਾ, ਇਹ ਖਾਸ ਕਰਕੇ ਇਹਨੂੰ ਹਾਈਲਾਈਟ ਕਰਕੇ ਚਲਾਇਆ ਜੀ। ਜੇਕਰ ਜਸ਼ਨ ਨੂੰ ਇਨਸਾਫ ਨਾ ਮਿਲਿਆ ਇਹ ਗੱਲ ਕਰਕੇ ਕਿ ਅੱਗੇ ਹਾਈ ਪ੍ਰੋਫਾਈਲ ਹੈ, MLA ਹੈ, ਮੈਨੂੰ ਪਾਰਟੀ ਛੱਡਣੀ ਪਵੇ, ਪਾਰਟੀ ਮੈਨੂੰ ਕੱਢ ਦੇਵੇ ਇਹ ਕਹਿ ਕੇ ਕਿ ਇਹ ਜਿਹੜਾ ਪਾਰਟੀ ਦੇ ਖਿਲਾਫ ਬੋਲਦਾ ਜਾਂ ਜੋ ਬੋਲਦਾ, ਮੈਂ ਬਿਲਕੁਲ ਉਹ ਗੱਲ ਲੈਣ ਨੂੰ ਤਿਆਰ ਹਾਂ, ਮੈਂ ਸਿਆਸਤ ਵੀ ਛੱਡਣ ਨੂੰ ਤਿਆਰ ਹਾਂ, ਪਾਰਟੀਆਂ ਪੂਟੀਆਂ ਕੋਈ ਨਹੀਂ ਮੇਰੇ ਵਾਸਤੇ। ਜੇਕਰ ਇਹਨੂੰ ਇਨਸਾਫ ਨਹੀਂ ਮਿਲਦਾ, ਦੋ ਚਾਰਾਂ ਦਿਨਾਂ ਦੇ ਵਿੱਚ, ਤਾਂ ਮੈਂ ਪਾਰਟੀ ਤੋਂ ਅਸਤੀਫਾ ਵੀ ਦੇਣ ਵਾਸਤੇ ਤਿਆਰ ਹਾਂ, ਮੈਂ ਇਸ ਪਾਰਟੀ ਨੂੰ ਛੱਡਣ ਲਈ ਤਿਆਰ ਹਾਂ, ਜੇਕਰ ਇਹਨੂੰ ਇਨਸਾਫ ਨਾ ਮਿਲਿਆ।
ਕੀ ਅਹੁਦਾ ਤੁਹਾਡੇ ਕੋਲ ਹੁਣ ਆਮ ਆਦਮੀ ਪਾਰਟੀ?
ਮੈਂ ਸਟੇਟ ਜੁਆਇੰਟ ਸੈਕਟਰੀ ਹਾਂ। ਅਲੱਗ-ਅਲੱਗ ਮੇਰੇ ਕੋਲ ਅਹੁਦੇ ਹੈ, ਡਿਸਟ੍ਰਿਕਟ ਦੇ ਅਹੁਦੇ ਹੈ, ਸਟੇਟ ਦੇ ਅਹੁਦੇ ਹੈ, ਕੋਆਰਡੀਨੇਟਰ ਦੇ ਅਹੁਦੇ ਹੈ, ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜਾ ਕੰਮ ਕੀਤਾ ਉਹ ਅਹੁਦੇ ਹੈ। ਤਕਰੀਬਨ 10-12 ਅਹੁਦੇ ਮੇਰੇ ਕੋਲ ਹੈਗੇ ਹੈ। ਸਰਕਾਰ ਵੱਲੋਂ ਪਿੱਛੇ ਮੈਨੂੰ ਜਿਹੜਾ village and Khadi industry board the member ਵੀ ਲਾਇਆ ਸੀ, ਉਦੋਂ ਵੀ ਮੈਂ ਅਸਤੀਫਾ ਦਿੱਤਾ ਸੀ। ਨਾ ਮੈਂ ਚੇਅਰਮੈਨ ਹੀ ਆ। ਜਿਹੜਾ ਫੌਜਾ ਸਿੰਘ ਕਹਿੰਦਾ ਤੂੰ ਹਲਕਾ ਇੰਚਾਰਜ ਲੱਗਣਾ ਚਾਹੁੰਦਾ, ਬਾਰ-ਬਾਰ ਕਹਿ ਰਿਹਾ ਨਾ ਹਲਕਾ ਇੰਚਾਰਜ ਲੱਗਣਾ ਚਾਹੁੰਦਾ। ਲੈ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿ ਦੇਣਾ ਚਾਹੁੰਦਾ, ਸਾਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਗੱਲ ਕਹਿ ਦੇਣਾ ਚਾਹੁੰਦਾ ਵੀ ਆਹ 2 ਸਾਲ ਪਏ ਆ ਇਲੈਕਸ਼ਨ 'ਚ, ਇਹ 2 ਸਾਲ ਸਰਕਾਰ ਦੇ ਰਹਿੰਦੇ ਹੈ। ਜੇ 2 ਸਾਲ ਜੇ ਸਰਕਾਰ ਮੈਨੂੰ ਹਲਕਾ ਇੰਚਾਰਜ ਲਾਉਂਦੀ ਵੀ ਹੈ, ਤਾਂ ਮੈਂ ਪਹਿਲਾਂ ਹੀ ਕਹਿ ਰਿਹਾ ਮੇਰਾ ਅਸਤੀਫਾ ਹੈ। ਨਾ ਮੈਂ ਹਲਕਾ ਇੰਚਾਰਜ ਅੱਜ ਲੱਗਾ, ਨਾ ਕੱਲ੍ਹ ਲੱਗਾ, ਨਾ ਮੈਂ ਪਾਰਟੀ ਦੀ ਕਿਸੇ ਵੱਡੀ ਜ਼ਿੰਮੇਵਾਰੀ 'ਚ ਬੈਠਾ। ਜੋ ਮੇਰੇ ਕੋਲ ਅਹੁਦੇ ਹੈ, ਅੱਜ ਤੋਂ ਬਾਅਦ ਮੈਂ ਉਹ ਅਹੁਦੇ ਵੀ ਲਿਖਣੇ ਬੰਦ ਕਰ ਦਿਆਂਗਾ, ਨਾ ਮੈਂ ਪਾਰਟੀ ਦਾ ਕਿਤੇ ਜ਼ਿਕਰ ਕਰਾਂਗਾ। ਇਹ ਮੈਂ ਸਾਫ਼ ਨਸ਼ਰ ਕਰ ਰਿਹਾ ਆਪਣੇ ਚੈਨਲ ਰਾਹੀਂ। ਮੈਨੂੰ ਉਸ ਬੱਚੇ ਦਾ ਇਨਸਾਫ ਚਾਹੀਦਾ। ਮੈਂ ਆਪਣੇ ਬੇਟੇ ਤੇ ਉਹ ਚਿਹਰਾ ਦੇਖਦਾ ਕਿ ਕਿਵੇਂ ਹੋਇਆ ਹੋਣਾ, ਇਸ ਕਰਕੇ ਮੈਂ ਛੱਡਣ ਨੂੰ ਤਿਆਰ ਹਾਂ।
ਤਾਂ ਬਿਲਕੁਲ ਇਹ ਦੋਸ਼ ਕਾਫੀ ਵੱਡੇ ਨੇ, ਜੋ ਕਿ ਕਥਿਤ ਦੋਸ਼ 50 ਕੁ ਕਰੋੜ ਰੁਪਈਏ ਦੇ ਨੇ, ਨਾਲ ਜ਼ਮੀਨਾਂ ਨੇ, ਮਹਿੰਗੀਆਂ ਗੱਡੀਆਂ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਆ ਜੋ ਦੀਪਕ ਸ਼ਰਮਾ ਨੇ ਸਾਂਝੀ ਕੀਤੀ ਆ। ਇਹ ਕਥਿਤ ਦੋਸ਼ ਲੱਗਣ ਤੋਂ ਬਾਅਦ, ਇਹ ਇੰਟਰਵਿਊ ਚੱਲਣ ਤੋਂ ਬਾਅਦ ਹਲਚਲ ਜਿਹੜੀ ਆ ਉਹ ਜ਼ਰੂਰ ਕਿਤੇ ਨਾ ਕਿਤੇ ਲੱਗੇਗੀ। ਪਰ ਦੂਜੇ ਪਾਸੇ ਮੈਂ ਨਾਲ ਹੀ ਇਹ ਗੱਲ ਕਹਿ ਦੇਣੀ ਚਾਹਣਾ ਦੂਜੀ ਧਿਰ ਨੂੰ ਵੀ, ਅਗਰ ਦੂਜੀ ਧਿਰ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੋਈ ਕਮੀ ਆ, ਇਹਨਾਂ ਗੱਲਾਂ ਦੇ ਵਿੱਚ ਕੋਈ ਕਮੀ ਆ ਕਿ ਜੋ ਦੀਪਕ ਸ਼ਰਮਾ ਨੇ ਕਿਹਾ ਕਿ 50 ਕਰੋੜ ਜਾਂ ਹੋਰ ਲੱਖਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਦਸੀਆਂ ਕਰੋੜਾਂ ਦੀਆਂ, ਉਹਦੇ 'ਚ ਕੋਈ ਫਰਕ ਆ, ਤਾਂ ਉਹ ਡਾਇਰੈਕਟ ਸਾਡੇ ਚੈਨਲ ਤੇ ਆ ਕੇ ਆਪਣਾ ਇੰਟਰਵਿਊ ਜ਼ਰੂਰ ਦੇਣ, ਸਫਾਈ ਜ਼ਰੂਰ ਦੇਣ ਕਿ ਇਹ ਸਾਰਾ ਕੁਝ ਗਲਤ ਕਹਿ ਰਹੇ ਨੇ ਔਰ ਉਹ ਵੀ ਚੀਜ਼ ਜਿਹੜੀ ਆ ਲੋਕਾਂ ਦੇ ਸਾਹਮਣੇ ਆਵੇ, ਯਾਨੀ ਕਿ ਜਿਹਨੂੰ ਆਪਾਂ ਪੱਖ ਕਹਿ ਦਿੰਦੇ ਆ। ਦੂਜੀ ਧਿਰ ਵੀ ਆਪਣਾ ਪੱਖ ਸਾਡੇ ਚੈਨਲ ਤੇ ਰੱਖ ਸਕਦੀ ਆ। ਸਕਰੀਨ ਤੇ ਨੰਬਰ ਵੀ ਨੇ, ਈਮੇਲ ਆਈਡੀ ਵੀ ਆ। ਬਾਕੀ ਇਹ ਸਾਰੇ ਕਥਿਤ ਦੋਸ਼ ਜਿਹੜੇ ਲੱਗੇ ਨੇ, ਬੜੇ ਵੱਡੇ ਸਵਾਲ ਖੜੇ ਕਰਦੇ ਨੇ ਕਿ ਅਗਰ ਇਹ ਸੱਚ ਨੇ, ਇਹਨਾਂ ਦੇ ਸਬੂਤ ਜਿਵੇਂ ਦੀਪਕ ਸ਼ਰਮਾ ਨੇ ਕਿਹਾ ਕਿ ਹੈਗੇ ਨੇ, ਜੋ ਦਿਖਾਏ ਵੀ ਨੇ, ਅਗਰ ਇਹ ਸੱਚ ਨੇ ਤਾਂ ਫਿਰ ਬੜਾ ਵੱਡਾ ਸਵਾਲ ਖੜਾ ਹੋ ਗਿਆ ਕਿ ਇੱਕ MLA ਦੀ ਤਨਖਾਹ ਸ਼ਾਇਦ 80-90 ਹਜ਼ਾਰ ਰੁਪਈਆ ਮਹੀਨੇ ਦੀ ਹੁੰਦੀ ਆ ਤੇ ਫਿਰ ਇੰਨੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਪਿਛਲੇ 2.5-3 ਸਾਲਾਂ ਦੇ ਵਿੱਚ ਕਿਵੇਂ ਬਣ ਗਈਆਂ? ਇਹ ਬੜਾ ਵੱਡਾ ਸਵਾਲ ਆ, ਜਾਂਚ ਦਾ ਵਿਸ਼ਾ ਹੈ। ਹੁਣ ਦੇਖਣਾ ਹੀ ਹੋਵੇਗਾ ਕਿ ਇਸ ਇੰਟਰਵਿਊ ਤੋਂ ਬਾਅਦ ਸਰਕਾਰ ਜਾਣੀ ਕਿ ਪਾਰਟੀ ਇਸ ਬਾਬਤ ਕੀ ਕੀ ਐਕਸ਼ਨ ਲੈਂਦੀ ਆ, ਕੀ ਰਿਜ਼ਲਟ ਕੱਢਦੀ ਆ, ਜਾਂ ਫਿਰ ਇਹ ਪਰਨਾਲਾ ਇਉਂ ਦਾ ਤਿਉਂ ਉੱਥੇ ਹੀ ਲਮਕਿਆ ਰਹੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖਾ।